Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਅਸਲ ਦੇ ਵਿੱਚ 10 ਤਰੀਕ ਹੋ ਗਈ ਹੈ ਅਪ੍ਰੈਲ ਮਹੀਨੇ ਦੀ। ਵਿਸਾਖੀ ਹੈ ਜਿਹੜੀ ਉਹ 14 ਅਪ੍ਰੈਲ ਨੂੰ ਆਉਣੀ ਆ। ਖਾਲਸਾ ਪੰਥ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸਾਡੀ ਹੋਸ਼ ਦੇ ਵਿੱਚ ਇਹੀ ਦੱਸਿਆ ਜਾ ਰਿਹਾ ਹੈ, ਜੋ ਅਸੀਂ ਪੜ੍ਹਿਆ ਕਿ ਵਿਸਾਖੀ ਵਾਲੇ ਦਿਨ ਦਸ਼ਮੇਸ਼ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹੁਲ ਦੇ ਕੇ ਖਾਲਸਾ ਸੰਪੂਰਨ ਕੀਤਾ ਸੀ, ਜਿਹਦੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਨਾਨਕ ਨਿਰਮਲ ਪੰਥ ਚਲਾਇਆ, ਆਰੰਭਿਆ ਤੇ ਦਸ਼ਮੇਸ਼ ਪਾਤਸ਼ਾਹ ਨੇ ਇਸ ਦਿਨ ਸੰਪੂਰਨ ਕੀਤਾ। ਵਿਸਾਖੀ ਵਾਲੇ ਦਿਨ ਇਕੱਠ ਪਹਿਲਾਂ ਵੀ ਹੁੰਦੇ ਸਨ। ਦਸ਼ਮੇਸ਼ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਉਂ ਵਿਸਾਖੀ ਵਾਲੇ ਦਿਨ ਇਕੱਠ ਕੀਤਾ? ਬਹੁਤੇ ਲੋਕਾਂ ਨੂੰ ਇਸ ਗੱਲ ਬਾਰੇ ਗਿਆਨ ਨਹੀਂ। ਜੇ ਤੁਸੀਂ ਧਿਆਨ ਦੇ ਨਾਲ ਕਿਤਾਬਾਂ ਪੜ੍ਹ ਕੇ ਵੇਖੋ, ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਵਿਦਵਾਨ ਨੇ ਜਿਨ੍ਹਾਂ ਨੇ ਖੋਜ ਕਰਕੇ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਹਿਲੀ ਵਿਸਾਖ ਦਾ ਹੈ। ਕੱਲ੍ਹ ਗੁਰਚਰਨ ਸਿੰਘ ਬਰਾੜ ਨਾਲ ਜਦੋਂ ਮੈਂ ਗੱਲਬਾਤ ਕਰ ਰਿਹਾ ਸਾਂ ਤੇ ਉਹਨਾਂ ਨੇ ਕਲੀਅਰ ਦੱਸਿਆ ਕਿ 1925 ਦੇ ਵਿੱਚ ਪਹਿਲੀ ਵਾਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਨਨਕਾਣਾ ਸਾਹਿਬ ਦੇ ਵਿੱਚ ਕੱਤਕ ਦੀ ਪੁੰਨਿਆ ਨੂੰ ਮਨਾਇਆ ਗਿਆ।
ਤੇ ਉਸ ਤੋਂ ਬਾਅਦ ਪੈ ਗਈ ਪਿਰਤ। ਆ ਹੁਣ ਸਾਡੇ ਅੱਜ ਕੱਲ੍ਹ ਚੁਪਹਿਰਾ ਚੱਲਦਾ, ਚੁਪਹਿਰਾ। ਇਹ ਸਾਹਿਬ ਕਹਿੰਦੇ ਆ ਚੁਪਹਿਰਾ ਸਾਹਿਬ, ਤੇ ਇਹ ਸ਼ੁਰੂ ਕੀਤਾ ਸੀ ਗੁਰਇਕਬਾਲ ਸਿੰਘ ਕੌਲਾਂ ਵਾਲੇ ਨੇ। ਬਿਜ਼ਨਸ ਚੱਲ ਪਿਆ। ਸਾਡੇ ਗੁਰਦੁਆਰੇ ਵਾਲੇ ਕਹਿੰਦੇ ਵੀ ਸਾਨੂੰ ਕਿਹੜਾ ਗੋਲਕ ਮਾੜੀ ਲੱਗਦੀ ਆ, ਆਪਾਂ ਵੀ ਸ਼ੁਰੂ ਕਰਦੇ ਆ। ਸਾਡੇ ਬੱਚੇ ਜਦੋਂ ਅੱਗੇ ਬੱਚਿਆਂ ਦੇ ਬੱਚੇ ਹੋਣਗੇ, ਉਹ ਕਹਿੰਦੇ ਇਹ ਤਾਂ ਸੀਨੇ ਬਸੀਨੇ ਚੱਲੀ ਜਾਂਦਾ। ਇਉਂ ਹੀ ਸੀਨੇ ਬਸੀਨੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਹਿਲੀ ਵਿਸਾਖ ਤੋਂ 1925 ਦੇ ਵਿੱਚ ਇਹਨਾਂ ਨੇ ਕੱਤਕ ਦੀ ਪੁੰਨਿਆ ਕੀਤਾ। ਸਾਰੀ ਗੱਲ ਕਰ ਚੁੱਕੇ ਹਾਂ, ਪਰ ਅੱਜ ਅੰਕੜਿਆਂ ਦੇ ਆਧਾਰ ਦੇ ਉੱਤੇ ਜਿਹੜੇ ਅੰਕੜਿਆਂ ਦੇ ਐਕਸਪਰਟ ਨੇ, ਕੈਲੰਡਰ ਦੇ ਐਕਸਪਰਟ ਨੇ, ਗੁਰੂ ਨਾਨਕ ਪਾਤਸ਼ਾਹ ਦੀ ਕੁੱਲ ਉਮਰ ਕਿੰਨੀ ਸੀ, ਜਨਮ ਕਿਸ ਦਿਨ ਹੋਇਆ, ਇਹ ਆਪਾਂ ਮੌਤ ਤੋਂ ਲਾ ਲਾਂਗੇ ਕਿ ਸਰੀਰ ਕਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਛੱਡਿਆ। ਇਸ ਸੰਬੰਧ ਵਿੱਚ ਕੈਲੰਡਰ ਦੇ ਮਾਹਰ, ਕਿਉਂਕਿ ਸਰਦਾਰ ਪਾਲ ਸਿੰਘ ਪੁਰੇਵਾਲ ਇਸ ਸੰਸਾਰ ਦੇ ਉੱਤੇ ਕੈਲੰਡਰ ਦੀ ਤੁਰਦੀ ਫਿਰਦੀ ਲਾਇਬ੍ਰੇਰੀ ਸੀ। ਦਰਜਨਾਂ ਹੀ ਉਹਨਾਂ ਨਾਲ ਸੈਮੀਨਾਰ ਕੀਤੇ, ਦਰਜਨਾਂ ਹੀ ਉਹਨਾਂ ਨਾਲ talk show ਕੀਤੇ। ਇੱਕ ਇਹੋ ਜਿਹੀ ਰੂਹ ਸਾਡੇ ਕੋਲੋਂ ਚਲੀ ਗਈ, ਪਰ ਉਹ ਗੁਰ ਹੈ ਜਿਹੜਾ, ਉਹ ਟੈਕਨੀਕ ਹੈ, ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ ਨੂੰ ਦੇ ਕੇ ਗਿਆ। ਸਰਬਜੀਤ ਸਿੰਘ ਸੈਕਰਾਮੈਂਟੋ ਉਹਨਾਂ ਨੂੰ ਹਾਕ ਮਾਰੀ ਹੈ, ਕਿਉਂਕਿ ਲੋਕੀ ਇਹ ਨਾ ਸਮਝਣ ਕਿ ਵਿਸਾਖੀ ਵਾਲੇ ਦਿਨ ਸਿਰਫ ਖਾਲਸਾ ਸਾਜਨਾ ਦਿਵਸ ਹੈ। ਨਹੀਂ, ਉਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਵੀ ਪ੍ਰਕਾਸ਼ ਦਿਹਾੜਾ। ਕਿਵੇਂ, ਆਓ ਜਾਣਦੇ ਹਾਂ ਸਰਬਜੀਤ ਸਿੰਘ ਸੈਕਰਾਮੈਂਟੋ ਤੋਂ। ਸਰਬਜੀਤ ਸਿੰਘ ਜੀ, Sanjha TV ਤੇ ਪ੍ਰੋਗਰਾਮ dillan di sanjh ਦੇ ਵਿੱਚ ਦਿਲਾਂ ਦੀ ਸਵਾਗਤ ਹੈ ਜੀ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਸਵਾਗਤ। ਅੰਕੜੇ ਥੋੜ੍ਹੇ ਜਿਹਾ ਦੱਸੋ ਕਿ ਜਿਹੜਾ ਕਨਫਿਊਜ਼ਨ ਸਿੱਖ ਕੌਮ ਦੇ ਵਿੱਚ ਪਿਆ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕੁੱਲ ਉਮਰ ਕਿੰਨੀ ਸੀ ਤੇ ਉਹਨਾਂ ਦੀ ਕਰਤਾਰਪੁਰ ਸਾਹਿਬ ਦੀ ਜਿਹੜੀ ਡੈਥ ਦੀ ਡੇਟ ਹੈ, ਜੋਤੀ ਜੋਤ ਸਮਾਉਣ ਦੀ ਡੇਟ ਹੈ, ਉਹ ਸਾਡੇ ਕੋਲ ਹੈ। ਇਹਨੂੰ ਥੋੜ੍ਹਾ ਜਿਹਾ ਦੱਸਿਓ ਕਿਵੇਂ ਵਰਕਆਊਟ ਹੁੰਦਾ, ਕਿਉਂ ਭੁਲੇਖਾ ਪਿਆ?
ਇਹ ਜੀ ਬਹੁਤ ਲੰਬੇ ਸਮੇਂ ਤੋਂ ਇਹ ਗੱਲ ਚੱਲ ਰਹੀ ਹੈਗੀ ਆ, ਅੱਜ ਦੀ ਨਹੀਂ। ਇਹ ਤਕਰੀਬਨ ਜਦੋਂ ਸਿੰਘ ਸਭਾ ਲਹਿਰ ਦਾ ਆਰੰਭ ਹੋਇਆ, ਉਦੋਂ ਆਪਣੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਜਿਹੜਾ ਰਿਕਾਰਡ 'ਚ ਸਾਨੂੰ ਮਿਲਦਾ ਇੱਕ ਲੇਖ ਲਿਖਿਆ ਸੀ, ਕੁੰਡਲੀ ਆ ਉਹਨੂੰ ਕਹਿੰਦੇ ਆ, ਜਨਮ ਕੁੰਡਲੀ, ਕੁੰਡਲੀ ਤੇ। ਇਹ 1884-85 ਦੀ ਗੱਲ ਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਗੱਲ ਚੱਲੀ ਆ ਰਹੀ ਆ।
ਔਰ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਧਿਰ ਇਹਦੇ ਹੱਕ 'ਚ ਖੜੀ ਆ, ਉਹ ਉੱਥੇ ਹੀ ਖੜੀ ਆ ਜਿੱਥੇ 100-150 ਸਾਲ ਪਹਿਲਾਂ ਖੜੀ ਸੀਗੀ। ਉਹ ਗਾਹਾਂ ਨਹੀਂ ਤੁਰੇ ਹੈਗੇ। ਉਹ ਆਪਾਂ ਗਾਂਹ ਜਾ ਕੇ ਗੱਲ ਕਰਾਂਗੇ, ਉਹ ਵੀ ਮੈਂ ਕੀ ਕਹਿਣਾ ਚਾਹੁੰਦਾ ਇੱਥੇ। ਹੁਣ 1884 ਦੇ ਵਿੱਚ ਇਹ ਗੱਲ ਕੀਤੀ, ਉਦੋਂ ਬਾਅਦ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਕਿਤਾਬ ਲਿਖੀ ਕੱਤਕ ਕੇ ਵਿਸਾਖ 1912 ਦੇ ਵਿੱਚ। ਜਿਹੜੀ ਜਨਮ ਸਾਖੀ ਸਰਦਾਰ ਕਰਮ ਸਿੰਘ ਨੂੰ ਮਿਲੀ ਸੀ ਉਸ ਵੇਲੇ, ਉਹ ਉਹਨਾਂ ਨੇ ਉਹਦੀ ਪੜਚੋਲ ਕੀਤੀ ਆ। ਉਹ ਤਕਰੀਬਨ 1715 ਈਸਵੀ ਦੀ ਆਪਣੇ ਦੀ ਉਹ ਬਣਦੀ ਹੈਗੀ ਆ, ਜਿਹੜੀ ਉਹ ਕਾਪੀ ਉਹਨਾਂ ਨੂੰ ਉਸ ਵੇਲੇ ਮਿਲੀ ਸੀਗੀ।
ਓਕੇ।
ਤੇ ਅੱਜ ਸਾਨੂੰ 1658 ਦੀ ਲਿਖੀ ਹੋਈ ਜਿਹੜੀ ਆ ਹੁਣ ਤੱਕ ਉਹ ਮੰਨੀ ਜਾਂਦੀ ਆ ਵੀ ਪਹਿਲੀ ਕਾਪੀ ਹੈਗੀ ਆ, ਉਹ ਮਿਲ ਚੁੱਕੀ ਆ।
1658 ਦੀ।
1658 ਵਾਲੀ।
ਓਕੇ।
ਤੇ ਜਿਹੜਾ ਕਰਮ ਸਿੰਘ ਹਿਸਟੋਰੀਅਨ ਨੇ ਕੰਮ ਕੀਤਾ ਸੀਗਾ, ਉਹ ਜਿਹੜੀ ਉਹਨਾਂ ਨੂੰ ਮਿਲੀ ਸੀ ਉਹਦੀ ਆਲੋਚਨਾ ਕੀਤੀ ਆ। ਉਹਦੇ ਬਾਰੇ ਕੋਈ ਵੀ ਇਹ ਨਹੀਂ ਕਹਿ ਸਕਿਆ ਕਿ ਉਸ ਜਨਮ ਸਾਖੀ 'ਚ ਆਹ ਗੱਲ ਹੈ ਨਹੀਂ ਸੀ ਤੇ ਕਰਮ ਸਿੰਘ ਨੇ ਉਹ ਗੱਲ ਵਾਧੂ ਕੀਤੀ ਆ। ਉਦਾਂ ਹੀ ਅੱਖਾਂ ਮੀਟ ਕੇ ਬਸ ਕਰਮ ਸਿੰਘ ਦੀ ਆਲੋਚਨਾ ਜਿੰਨਿਆਂ ਨੇ ਵੀ ਕੀਤੀ ਆ, ਉਹ ਮੈਂ ਪੜ੍ਹੀ ਆ ਸਾਰੀ ਸਮੇਤ ਈਸ਼ਰ ਸਿੰਘ ਨਾਹਰਾ ਦੇ। ਉਹ ਕੋਈ ਤੱਥਾਂ ਦੇ ਆਧਾਰ ਤੇ ਨਹੀਂ ਕੀਤੀ ਗਈ ਜਿਹੜੇ ਤਰੀਕੇ ਨਾਲ ਸਰਦਾਰ ਕਰਮ ਸਿੰਘ ਉਹਨਾਂ ਨੇ ਉਹ ਕਿਤਾਬ ਲਿਖੀ ਸੀਗੀ। ਇੱਕ ਪੱਖ ਤਾਂ ਇਹਦਾ ਇਹ ਹੋ ਗਿਆ। ਹੁਣ ਜਿਹੜੀਆਂ ਸਾਡੇ ਕੋਲੇ ਜਨਮ ਸਾਖੀਆਂ ਮਿਲਦੀਆਂ ਹੈਗੀਆਂ ਆ, ਉਹ ਸਾਰੀਆਂ ਹੀ ਜਨਮ ਸਾਖੀਆਂ ਵਿਸਾਖ ਦਾ ਜਨਮ ਲਿਖਦੀਆਂ ਹੈਗੀਆਂ ਆ। ਤੇ ਇਹ 1658 ਦੇ ਵਿੱਚ ਪਹਿਲੀ ਵਾਰ ਕੱਤਕ ਦੀ ਪੁੰਨਿਆ ਲਿਖਿਆ ਗਿਆ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ। ਇਦੋਂ ਬਾਅਦ ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਆਉਂਦੀ ਹੈ, ਉਹਦੇ ਵਿੱਚ ਵੀ ਵਿਸਾਖ ਲਿਖਿਆ ਗਿਆ। ਸੋ ਇਹ ਤਾਂ ਇਹਦਾ ਹੈਗਾ ਆ ਮੋਟਾ ਮੋਟਾ ਹਿਸਾਬ। ਜਿਹੜੀ ਇਹ ਜਨਮ ਸਾਖੀ ਹੈਗੀ ਆ ਬਾਲੇ ਵਾਲੀ, ਜਿਹੜੀ ਆਪਾਂ ਕਹਿੰਦੇ ਹੈਗੇ ਆ ਜਿਹਨੂੰ ਅੱਜ ਕੱਲ੍ਹ, ਇਹ ਜਿਵੇਂ ਕੱਲ੍ਹ ਵੀ ਤੁਸੀਂ ਜ਼ਿਕਰ ਕੀਤਾ ਸੀਗਾ, ਇਹ ਹੰਦਾਲੀਆ ਜਿਹੜਾ ਬਾਬਾ ਹੰਦਾਲ ਹੋਇਆ ਗੁਰੂ ਕੇ ਜੰਡਿਆਲੇ ਵਾਲਾ, ਉਹਦੇ ਦੋ ਪੁੱਤਰ ਸੀਗੇ ਬਾਲਚੰਦ ਤੇ ਬਿਧੀ ਚੰਦ।
ਜੀ ਜੀ,
ਇਹ ਬਿਧੀ ਚੰਦ ਨੇ ਲਿਖਵਾਈ ਸੀ, ਤਾਂ ਜਿਹੜਾ ਬਾਲਾ ਮੁੱਖ ਪਾਤਰ ਆ ਉਹ ਬਾਲਚੰਦ ਉਹਦਾ ਭਰਾ ਆ।
ਇਹ ਹੰਦਾਲ ਪ੍ਰਕਾਸ਼ ਹੈ ਗ੍ਰੰਥ, ਉਹ ਮੇਰੇ ਕੋਲ ਹੈਗਾ ਆ, ਮੈਨੂੰ ਦੇਰ ਹੋ ਗਈ ਉਹਦਾ ਪੜ੍ਹੇ ਨੂੰ। ਉਹਦੇ ਚੋਂ ਸਾਨੂੰ ਬਹੁਤ ਗੱਲਾਂ, ਇਹ ਤਰੀਕਾਂ ਉਹਨਾਂ ਦੇ ਜਨਮ ਦੀਆਂ, ਹੋਰ ਸਭ ਕੁਝ, ਹੰਦਾਲ ਦੀ ਜਿਹੜੀ ਪਰਚੀ ਜਿਹਨੂੰ ਕਹਿੰਦੇ ਆ, ਉਹ ਸਭ ਕੁਝ ਉਹਦੇ ਵਿੱਚੋਂ ਲੱਭ ਪੈਂਦਾ ਆ। ਪਰ ਸਾਡਾ ਅੱਜ ਇਹ ਵਿਸ਼ਾ ਨਹੀਂ ਹੈਗਾ ਉਸ ਪਾਸੇ ਨੂੰ ਜਾਣ ਦਾ।
ਜੀ।
ਇਸ ਜਨਮ ਸਾਖੀ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਗੱਲ ਹੈਗੀ ਆ, ਉਹ ਇਹ ਲਿਖੀ ਹੋਈ ਆ ਬਈ ਸੰਮਤ 1715 ਮਾਘ ਸੁਦੀ 6 ਪੋਥੀ ਲਿਖ ਪਹੁੰਚੇ।
ਜੀ।
ਤੇ ਇਹ 18 ਜਨਵਰੀ 1659 ਜੂਲੀਅਨ ਬਣਦੀ ਆ ਤਰੀਕ ਇਹ।
ਅੱਛਾ।
ਜਿਹੜੀ ਉਹਦੇ ਵਿੱਚ ਲਿਖੀ ਹੋਈ ਤਰੀਕ ਆ
18 ਜਨਵਰੀ
1659।
ਓਕੇ।
ਤੇ ਜਦੋਂ ਕਿ ਗੁਰੂ ਨਾਨਕ ਸਾਹਿਬ ਨੇ ਜਿਹੜਾ, ਜਦੋਂ ਇਹਨੂੰ ਅਸੀਂ ਪੜ੍ਹਦੇ ਹਾਂ, ਇਹਦੇ ਆਰੰਭ ਦੇ ਵਿੱਚ ਜਿਹੜੀ ਲਿਖੀ ਹੋਈ ਆ ਜਨਮ ਸਾਖੀ ਗੁਰੂ ਬਾਬੇ ਨਾਨਕ ਜੀ ਕੀ ਸੰਮਤ 1582, 1582 ਆ ਵਿਸਾਖ ਸੁਦੀ ਪੰਚਮੀ ਪੋਥੀ ਲਿਖੀ।
ਜੀ।
ਆਰੰਭ ਇੱਥੋਂ ਸ਼ੁਰੂ ਹੁੰਦੀ ਆ ਵੀ ਇਹ ਜਨਮ ਸਾਖੀ 1582 ਚ ਲਿਖੀ ਗਈ ਆ, ਤੇ ਅਖੀਰ ਦੇ ਵਿੱਚ ਲਿਖਿਆ ਆ ਵੀ ਇਹ 1715 ਸੰਮਤ ਤੇ 1658 59 ਜਨਵਰੀ ਦੇ ਵਿੱਚ ਇਹ ਪੂਰੀ ਹੋਈ ਆ। ਤੇ ਇੱਥੇ ਜਿਹੜਾ ਹੁਣ ਸਵਾਲ ਬਣਦਾ ਹੈਗਾ ਆ ਵੀ ਇਹਦੇ ਲਿਖਣ ਦੀ ਜਿਹੜੀ ਤਰੀਕ ਬਣਦੀ ਆ, ਉਹ 27 ਅਪ੍ਰੈਲ 1525 ਬਣਦੀ ਆ, ਜਦੋਂ ਕਿ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਰੀਰ ਛੱਡਿਆ ਸੀ ਉਹ 7 ਸਤੰਬਰ 1539 ਨੂੰ ਛੱਡਿਆ ਸੀ। ਹੁਣ ਸਵਾਲ ਪੈਦਾ ਹੋ ਗਿਆ ਵੀ ਗੁਰੂ ਨਾਨਕ ਸਾਹਿਬ ਤੇ ਸਰੀਰ ਛੱਡਦੇ ਆ 1539 ਸਤੰਬਰ ਦੇ ਵਿੱਚ, ਤੇ ਉਸ ਵੇਲੇ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਮਿਲਦੀ ਆ, ਤੇ ਉਹਨਾਂ ਨੇ ਜਨਮ ਸਾਖੀ 27 ਅਪ੍ਰੈਲ 1525 ਨੂੰ ਕਿਵੇਂ ਲਿਖਾ ਦਿੱਤੀ? ਆਹ ਹੈ ਜੀ ਸਵਾਲ।
ਓਕੇ।
ਔਰ ਇੱਥੇ ਮੈਂ ਇੱਕ ਹੋਰ ਸਾਂਝੀ ਕਰ ਦਿਆਂ ਗੱਲ ਅੱਜ ਦੇ ਵਿਦਵਾਨਾਂ ਦੀ, ਆਪਾਂ ਫਿਰ ਅੱਗੇ ਚੱਲਦੇ ਹਾਂ ਕਿਉਂਕਿ ਉਹ ਲੜੀ ਨਾਲ ਲੜੀ ਲੱਗੀ ਰਹੂਗੀ।
ਹਾਂ, ਕਿਉਂਕਿ ਤੁਸੀਂ ਥੋੜ੍ਹਾ ਜਿਹਾ ਕਲੀਅਰ ਕਰ ਦਿਓ। ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ 1659 ਦੇ ਵਿੱਚ 18 ਜਨਵਰੀ ਨੂੰ ਜਨਮ ਹੁੰਦਾ ਤੇ 1525 ਦੇ ਵਿੱਚ ਸਾਖੀ ਕਿਵੇਂ ਲਿਖ ਦਿੱਤੀ, ਤਾਂ ਬੜਾ ਵੱਡਾ ਅੰਤਰ ਹੈ।
ਆਹ ਇੱਕ ਮੈਂ ਕਿਤਾਬ ਆ ਮੇਰੇ ਕੋਲੇ,
ਹਾਂ,
ਇਹ ਹੁਣੇ ਮਿਲੀ ਆ ਮੈਨੂੰ ਅੱਜ ਦੀਦੀ ਹੋਣੀ ਆ ਦੀ ਮੈਂ।
ਮੈਂ ਕਿਤਾਬ ਇਹਦੀ ਦਿਖਾ ਦਿੰਦਾ ਜੀ ਬਕਾਇਦਾ, ਡਾਕਟਰ ਅਨੁਰਾਗ ਸਿੰਘ ਦੀ। ਇਸ ਕਿਤਾਬ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਇਸੇ ਦੀ ਮੈਂ ਕਰ ਰਿਹਾ ਜੀ।
ਹਾਂ ਜੀ, ਬਿਲਕੁਲ, ਮੇਰੇ ਕੋਲ ਵੀ ਹੈਗੀ ਆ ਕਿਤਾਬ ਜੀ, ਬਿਲਕੁਲ, ਹਾਂਜੀ।
ਇਹਦੇ ਵਿੱਚ ਉਹ ਲਿਖਦੇ ਹੈਗੇ ਆ, ਪੰਨਾ 30 ਆ ਇਸ ਕਿਤਾਬ ਦਾ।
ਹਾਂ ਹਾਂ।
ਇਹਦੇ ਚੋਂ ਦੋ ਚੀਜ਼ਾਂ ਨੋਟ ਕਰਨ ਵਾਲੀਆਂ ਆ ਜਿਹੜੀਆਂ ਗਾਹਾਂ ਕੰਮ ਆਉਣੀਆਂ ਜਾਂ ਸਰੋਤਿਆਂ ਨੂੰ ਜ਼ਰੂਰੀ ਚਾਹੀਦੀਆਂ ਆ।
ਜੀ ਜੀ।
ਪਹਿਲੀ ਇਹ ਕਿ ਹਾੜ ਬਦੀ 13 1596।
ਹਾੜ ਵਧੀ 13 1596, ਹਾਂਜੀ।
ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰੂ ਜੋਤ ਅਧਿਕਾਰੀ ਗੁਰੂ ਥਾਪ ਕੇ ਖਡੂਰ ਸਾਹਿਬ ਵਿੱਚ ਨਵਾਂ ਪ੍ਰਚਾਰ ਕੇਂਦਰ ਬਣਾਉਣ ਦੇ ਲਈ ਭਾਈ ਲਹਿਣੇ ਨੂੰ ਉੱਥੇ ਭੇਜ ਦਿੱਤਾ।
ਓਕੇ।
ਅੱਛਾ, ਉਦੋਂ ਗਾਹਾਂ ਜਾ ਕੇ ਉਹ ਲਿਖਦਾ ਹੈਗਾ ਆ ਕਿ ਪੂਰੇ 18 ਸਾਲ 1521 ਤੋਂ 1539 ਤੱਕ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਚਰਨ ਪਸਰਦਿਆਂ ਭਾਈ ਲਹਿਣਾ ਜੀ ਨੂੰ ਆਤਮਿਕ ਪ੍ਰਕਾਸ਼ ਹੋਇਆ।
ਜੀ ਬਿਲਕੁਲ।
ਇਹਦਾ ਭਾਵ ਆ ਵੀ ਗੁਰੂ ਭਾਈ ਲਹਿਣਾ 18 ਸਾਲ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਆ।
ਬਿਲਕੁਲ।
ਤੇ ਹੁਣ ਜਿਹੜੀ ਗੱਲ ਨੋਟ ਕਰਨ ਵਾਲੀ ਆ, ਉਹ ਇਹ ਆ ਵੀ ਖਡੂਰ ਸਾਹਿਬ ਹੀ ਰਹਿ ਕੇ ਭਾਈ ਬਾਲੇ ਅਤੇ ਮੋਖੇ ਪੈੜੇ ਮੋਖੇ ਦੇ ਸਹਿਯੋਗ ਨਾਲ 1541 ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ,
ਜੀ,
ਇਹ ਹੁਣ ਤਰੀਕ ਤਕਰੀਬਨ ਸਹੀ ਬਣਦੀ ਆ 1596 ਬਿਕਰਮੀ ਦੇ ਹਿਸਾਬ ਨਾਲ, ਵੀ ਉਹ 40 41 ਚ ਆ ਗਈ ਆ, ਵੈਸੇ ਤਾਂ ਉਹਦਾ 40 ਚ ਹੀ ਬਣ ਗਈ ਅਸਲ ਚ। ਹੁਣ ਦੇਖੋ ਜੀ, ਕਹਿੰਦਾ ਵਿਸਾਖ ਸੁਦੀ 5 1582 ਅਪ੍ਰੈਲ 27 1525 ਦੇ ਆਧਾਰ ਤੇ ਜਨਮ ਸਾਖੀ ਤਿਆਰ ਕਰਵਾਈ। ਇਹ ਜਨਮ ਸਾਖੀ ਨੂੰ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਵਿੱਚ ਗੁਰੂ ਅੰਗਦ ਦੇਵ ਜੀ ਨੇ ਆਪਣੇ ਨਿੱਜੀ ਅਨੁਭਵ ਵੀ ਸਾਂਝੇ ਕੀਤੇ। ਇਹ ਜਨਮ ਸਾਖੀ ਨੂੰ ਕਪਤੇ ਅਤੇ ਮੀਣੇ, ਕਪਟੀ ਮੀਣੇ ਅਤੇ ਹੰਦਾਲੀਏ ਗੁਰੂਆਂ ਨੇ ਦੂਸ਼ਿਤ ਕੀਤਾ। ਇਹਦੇ ਚ ਹੁਣ ਸਾਨੂੰ ਦੋ ਗੱਲਾਂ ਮਿਲ ਗਈਆਂ ਵੀ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ 18 ਸਾਲ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਆ ਤੇ ਜਨਮ ਸਾਖੀ ਉਹਨੇ ਲਿਖਵਾਈ ਆ ਤੇ ਆਧਾਰ ਆ 1582 ਵਾਲਾ। ਮੇਰੇ ਗੱਲ ਅੱਜ ਤਾਈਂ ਸਮਝ ਨਹੀਂ ਆਈ ਹੈਗੀ ਬਈ 1582 ਵਾਲਾ ਆਧਾਰ 41 ਚ ਕਿਵੇਂ ਬਣ ਗਿਆ। ਉਹ 1582 ਵਾਲੀ ਕਿਹਨੇ ਲਿਖੀ ਸੀ ਜਿਹਦੇ ਆਧਾਰ ਦੇ ਉੱਤੇ 1541 ਚ ਲਿਖਾਈ ਗਈ ਆ? ਇਹ ਸਾਡੇ ਵਿਦਵਾਨਾਂ ਦਾ ਹਾਲ ਆ ਜਿਹੜੇ ਟਿੰਡ ਚ ਕਾਨਾ ਪਾ ਕੇ ਬੈਠੇ ਆ। ਇਹੀ ਕਾਰਨ ਹੈ ਕਿ ਉਹ ਜਵਾਬ ਨਹੀਂ ਦਿੰਦੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਆ ਵੀ ਸਵਾਲ ਆਹ ਆ ਸਾਡਾ ਤੇ ਇਹਦਾ ਸਿੱਧਾ ਜਵਾਬ ਦਿਓ, ਕੋਈ ਵੀ ਇਹ ਜਵਾਬ ਦੇਣ ਨੂੰ ਤਿਆਰ ਨਹੀਂ ਹੈਗਾ।
ਹੁਣ ਆਪਾਂ ਗੱਲ ਕਰਦੇ ਹੈਗੇ ਆ
ਇਹਦੇ ਵਿੱਚ। ਹਾਂਜੀ, ਥੋੜ੍ਹਾ ਜਿਹਾ ਇਹਨੂੰ ਹੋਰ ਕਲੀਅਰ ਕਰਿਆ ਜੇ। ਤੁਸੀਂ ਡਾਕਟਰ ਅਨੁਰਾਗ ਸਿੰਘ ਦਾ ਰੈਫਰੈਂਸ ਕਿਉਂ ਦੇ ਰਹੇ ਹੋ? ਕਿਉਂਕਿ ਇਹ ਤਾਂ ਇੱਕ ਉਹ ਬੰਦਾ ਹੈ ਜਿਹਨੇ ਹਮੇਸ਼ਾ ਹੀ ਸਿੱਖ ਇਤਿਹਾਸ ਨੂੰ ਵਿਗਾੜਿਆ ਤੇ ਮੂਲ ਨਾਨਕਸ਼ਾਹੀ ਕੈਲੰਡਰ ਦਾ ਵਿਰੋਧ ਕੀਤਾ। ਹੋਰ ਤੁਹਾਡੇ ਕੋਲ ਡੇਢ ਦਰਜਨ ਤੋਂ ਵੱਧ ਵਿਦਵਾਨ ਨੇ ਜਿਨ੍ਹਾਂ ਨੇ ਇਸ ਤਰੀਕ ਨੂੰ ਸਹੀ ਕਿਹਾ, ਉਹਨਾਂ ਦਾ ਰੈਫਰੈਂਸ ਤੁਸੀਂ ਕਿਉਂ ਦਿੱਤਾ?
ਨਹੀਂ, ਉਹ ਤਾਂ ਠੀਕ ਹੈ ਵੀ ਜਿਨ੍ਹਾਂ ਨੇ ਸਹੀ ਕਿਹਾ ਉਹ ਤਾਂ ਇੱਕ ਪੱਖ ਆ ਸਾਡਾ, ਅਸੀਂ ਕਹਿੰਦੇ ਆ ਜਾਂ ਇਹ ਸਹੀ ਆ ਤਰੀਕ, ਪਰ ਜਿਹੜੇ ਆਮ ਸੰਗਤ ਹੈਗੀ ਆ ਉਹ ਕਹਿੰਦੇ ਵੀ ਦੂਜਾ ਪੱਖ ਨਹੀਂ ਦਿਖਾਲਦੇ ਤੁਸੀਂ। ਆਮ ਸੰਗਤਾਂ ਪੜ੍ਹਦੀਆਂ ਨਹੀਂ, ਸੋਚਦੀਆਂ ਨਹੀਂ, ਇੰਨੀ ਸਮਰੱਥਾ ਨਹੀਂ, ਤੇ ਇਸ ਕਰਕੇ ਫਿਰ ਉਹ ਦੂਜਾ ਪੱਖ ਵੀ ਸਾਨੂੰ ਦੱਸਣਾ ਪੈਂਦਾ ਹੈ, ਕਿਉਂਕਿ ਅਨੁਰਾਗ ਸਿੰਘ ਤਾਂ ਤੁਹਾਡੇ ਪ੍ਰੋਗਰਾਮ ਤੇ ਆਊਗਾ ਨਹੀਂ। ਇੱਥੇ ਮੈਂ ਹੁਣ ਨਾਲ ਲੱਗਦੀ ਇੱਕ ਹੋਰ ਤੁਹਾਡੇ ਗੱਲ ਸਾਂਝੀ ਕਰਾਂ। ਇਹਦੇ ਵਿੱਚ ਡਾਕਟਰ ਸੁਖਦਿਆਲ ਸਿੰਘ ਦੀਆਂ 3 ਕਿਤਾਬਾਂ ਮੇਰੇ ਕੋਲ ਪਈਆਂ, ਇੱਕ ਅੱਧੀ ਨਹੀਂ ਹੈਗੀ
ਜੀ।
ਉਹ ਜਦੋਂ 2000 ਚ ਕਿਤਾਬ ਲਿਖਦੇ ਆ, ਜਿਹੜਾ ਸਿੱਖ ਇਤਿਹਾਸ ਉਹਨੇ ਲਿਖਿਆ, ਪੰਜਾਬ ਦਾ ਇਤਿਹਾਸ ਆ ਜਿਹੜਾ ਉਹਨਾਂ ਦਾ 1469 ਤੋਂ 1708 ਤੱਕ, ਉਹਦੀ ਪੰਜਵੀਂ ਜਿਲਦ ਦੇ ਵਿੱਚ, ਤੇ 2000 ਦੀ ਕਿਤਾਬ ਆ, 25 ਸਾਲ ਪੁਰਾਣੀ। ਉੱਥੇ ਤਾਂ ਉਹ ਲਿਖਦੇ ਆ ਵੀ ਭਾਈ ਬਾਲੇ ਵਾਲੀ ਜਨਮ ਸਾਖੀ ਆ ਜਿਹੜੀ, ਇਹ ਕਿਸੇ ਵੀ ਜਿਹੜੀ ਹੈਗੀ ਆ, ਇਹ ਬੁਨਿਆਦੀ ਸਹਾਇਤਾ ਸਾਡੀ ਨਹੀਂ ਕਰਦੀ ਹੈਗੀ, ਬਈ ਇਹ ਕਾਫੀ ਮਿਲਾਵਟੀ ਆ ਤੇ ਇਹਨੂੰ ਬੁਨਿਆਦੀ ਜਿਹੜਾ ਹੈਗਾ ਆ ਸੋਰਸ ਨਹੀਂ ਮੰਨਿਆ ਜਾ ਸਕਦਾ। ਅੱਛਾ, ਹੋਰ ਵੀ ਕਹਿੰਦੇ ਕੋਈ ਜਨਮ ਸਾਖੀ ਹੈ ਨਹੀਂ ਗੀ ਵੀ ਜਿਹਨੂੰ ਅਸੀਂ ਬੁਨਿਆਦੀ ਸਰੋਤ ਮੰਨ ਲਈਏ
ਜੀ।
ਫਿਰ ਉਹ ਲਿਖਦੇ ਆ ਸ਼੍ਰੋਮਣੀ ਸਿੱਖ ਇਤਿਹਾਸ ਹੈਗਾ ਤਕਰੀਬਨ ਉਹੀ ਆ ਸਾਰਾ ਹੀ 1469 ਤੋਂ, ਤੇ ਉਹ ਕਿਤਾਬ ਦਾ ਨਾਮ ਬਦਲ ਗਿਆ 2010 ਦੇ ਵਿੱਚ ਆ ਕੇ।
ਹੂੰ ਹੂੰ
ਇਹੀ ਗੱਲ ਉੱਥੇ ਉਹ ਦੁਬਾਰਾ ਦੁਬਾਰਾ ਲਿਖਦੇ ਆ ਬਈ ਜਿਹੜੀ ਇਹ ਮੌਲਿਕ ਨਹੀਂ ਹੈਗੀ, ਇਹ ਮਿਹਰਬਾਨ ਵਾਲੀ ਜਨਮ ਸਾਖੀ ਪੋਥੀ ਦੀ ਤੋਂ ਗਾਹਾਂ 1823 ਚ ਲਿਖਾਈ ਆ, ਹੰਦਾਲੀਆਂ ਨੇ ਲਿਖਾਈ ਆ, ਤੇ ਇਹ ਵਿਸ਼ਵਾਸਯੋਗ ਨਹੀਂ ਹੈਗੀ। ਹੁਣ ਆ ਗਈ ਉਹਨਾਂ ਦੀ ਤੀਜੀ ਕਿਤਾਬ 2019 ਦੇ ਵਿੱਚ, 10 ਸਾਲਾਂ ਬਾਅਦ ਤੀਜੀ ਕਿਤਾਬ ਆ ਗਈ ਆ। ਇੱਥੇ ਉਹ ਲਿਖਦੇ ਹੈਗੇ ਆ ਵੀ ਜਿਹੜੀ ਜਨਮ ਸਾਖੀ ਆ ਇਹ ਨਿਰਮਲ ਸਰੋਤ ਆ, ਭਾਈ ਬਾਲੇ ਵਾਲੀ ਜਨਮ ਸਾਖੀ।
ਹੁਣ ਕਾਰਨ ਕੋਈ ਨਹੀਂ ਦਿੱਤਾ ਵੀ ਇਹ ਨਿਰਮਲ ਸਰੋਤ ਕਿਵੇਂ ਆ। ਜਿਹੜੀ ਉਹਨਾਂ ਨੂੰ 20 ਸਾਲ ਪਹਿਲਾਂ ਲਿਖਿਆ ਵੀ ਇਹ ਵਿਸ਼ਵਾਸਯੋਗ ਨਹੀਂ, ਫਿਰ ਉਦੋਂ 10 ਪਹਿਲਾਂ ਲਿਖਿਆ ਵੀ ਵਿਸ਼ਵਾਸਯੋਗ ਨਹੀਂ, ਤੇ ਤੀਜੇ ਥਾਂ ਜਾ ਕੇ ਉਹਨੇ ਲਿਖ ਦਿੱਤਾ ਵੀ ਇਹ ਨਿਰਮਲ ਸਰੋਤ ਆ। ਹੁਣ ਦੱਸੋ ਇਹਦਾ ਕੀ ਹੱਲ ਕੀਤਾ ਜਾਵੇ? ਕੋਈ ਕਾਰਨ ਨਹੀਂ ਦਿੱਤਾ ਵੀ ਇਹ ਨਿਰਮਲ ਸਰੋਤ ਕਿਉਂ ਆ, ਵੀ ਜਿਹੜੀ ਅੱਜ ਤੋਂ 20 ਸਾਲ ਪਹਿਲਾਂ ਜਾਂ 10 ਸਾਲ ਪਹਿਲਾਂ ਮੇਰੇ ਕੋਲ ਜਾਣਕਾਰੀ ਨਹੀਂ ਸੀ, ਹੁਣ ਉਹ ਜਾਣਕਾਰੀ ਸਾਨੂੰ ਮਿਲ ਗਈ ਆ। ਇਹਨਾਂ ਇਹਨਾਂ ਕਾਰਨਾਂ ਦੇ ਕਰਕੇ ਇਹ ਬਾਲੇ ਵਾਲੀ ਜਨਮ ਸਾਖੀ ਨਿਰਮਲ ਸਰੋਤ ਬਣ ਗਈ ਆ। ਕੀ ਇਹ ਦੱਸਣਾ ਫਰਜ਼ ਨਹੀਂ ਸੀ ਬਣਦਾ ਉਹਨਾਂ ਦਾ ਕਿਤਾਬ ਦੇ ਵਿੱਚ?
ਨਹੀਂ, ਇਹ ਕਹਿੰਦੇ ਵੀ ਅਸਲੀ ਜਨਮ ਸਾਖੀ ਭਾਈ ਬਾਲੇ ਵਾਲੀ, ਤੁਸੀਂ ਕਈ ਵਾਰੀ ਜ਼ਿਕਰ ਕਰ ਚੁੱਕੇ ਹੋ ਵੀ ਅਸਲੀ ਤਾਂ ਹੈ ਹੀ ਨਹੀਂ ਕਿਸੇ ਅਸਲੀ ਤਾਂ ਕਹਿੰਦੇ ਸਾੜ ਦਿੱਤੇ ਸੀ ਉਹਨਾਂ ਨੇ।
ਹੁਣ ਇਹੀ ਮੈਂ ਸਮੱਸਿਆ ਜਿਹੜੀ ਸੀਗੀ ਉੱਥੇ ਆਉਨੇ ਆਪਾਂ, ਮੈਂ ਇਹਦੇ ਇੱਕ ਹੋਰ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨਾ ਜਿਹੜੀ ਮੈਂ
ਮੇਰੇ ਕੋਲ ਪੂਰੇ 5 ਮਿੰਟ ਨੇ, 5 ਮਿੰਟਾਂ ਸਾਰੀ ਗੱਲਬਾਤ ਸਮਾਪਤ ਕਰਨੀ ਹੈ, ਜਿੱਥੇ ਉਹਦੇ ਨਾਲ ਨਾਲ ਗੁਰੂ ਸਾਹਿਬ ਦੀ ਕੁੱਲ ਉਮਰ ਕਿਵੇਂ ਤੁਸੀਂ ਕੈਲਕੂਲੇਟ ਕਰਦੇ ਹੋ ਸਾਰਾ ਕੁਝ ਇਹ ਵੀ ਨਾਲ ਜ਼ਿਕਰ ਕਰਿਓ ਜੀ, ਪੂਰੇ 5 ਮਿੰਟ
ਇਹੀ ਡਾਕਟਰ ਸੁਖਦਿਆਲ ਸਿੰਘ ਜਦੋਂ ਉਹਦਾ ਮੂਲ ਪਾਠ ਚ ਲਿਖਦੇ ਆ ਤੇ ਆ ਭਾਈ ਪੁਰਖਾ ਤੂੰ ਕੌਣ ਆ ਲਿਖ ਦਿੰਦੇ ਆ। ਤੇ ਇਹੀ ਡਾਕਟਰ ਸੁਖਦਿਆਲ ਸਿੰਘ ਜਦੋਂ ਇਸ ਕਿਤਾਬ ਦੇ 7ਵਾਂ 8ਵਾਂ ਅਧਿਆਇ ਆ ਉੱਥੇ ਜਾਂਦੇ ਆ ਤੇ ਉੱਥੇ ਬਾਲਾ ਸੰਧੂ ਤੇ ਭਾਈ ਲਹਿਣਾ ਕਰਤਾਰਪੁਰ ਦੇ ਵਿੱਚ ਮੁਖੀ ਸਿੱਖਾਂ ਵਜੋਂ ਪ੍ਰਬੰਧਕੀ ਜ਼ਿੰਮੇਵਾਰੀਆਂ ਨਿਭਾਉਂਦੇ ਲਿਖ ਦਿੰਦੇ ਆ।
ਜੀ।
ਤੇ 18 ਸਾਲ ਭਾਈ ਲਹਿਣਾ ਕਰਤਾਰਪੁਰ ਗੁਰੂ ਸਾਹਿਬ ਦੇ ਨਾਲ ਰਿਹਾ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ। ਤੇ ਜੇ 18 ਸਾਲ ਜਾਂ 14 ਸਾਲ ਉਹ ਇਕੱਠੇ ਰਹੇ ਆ ਭਾਈ ਬਾਲਾ ਤੇ ਗੁਰੂ ਭਾਈ ਲਹਿਣਾ, ਤੇ ਫਿਰ ਆ ਭਾਈ ਪੁਰਖਾ ਤੂੰ ਕੌਣ ਹੈ, ਇਹਦਾ ਕੀ ਮਤਲਬ ਹੋਇਆ ਜੀ? ਸੋ ਇਹ ਤਾਂ ਹੈਗੀ ਆ ਜਨਮ ਸਾਖੀਆਂ ਦੀ ਅਸਲੀਅਤ।
ਓਕੇ।
ਇਹ ਸੰਤੋਖ ਸਿੰਘ ਨੇ ਲਿਖਿਆ ਆ ਕਿ ਮੇਰਾ ਵਸੀਲਾ ਜਿਹੜਾ ਹੈਗਾ ਆ ਉਹ ਭਾਈ ਬਾਲੇ ਵਾਲੀ ਜਨਮ ਸਾਖੀ ਆ ਨਾਨਕ ਪ੍ਰਕਾਸ਼ ਲਿਖਣ ਦਾ।
ਓਕੇ।
ਤੇ ਉਹੀ ਸੰਤੋਖ ਸਿੰਘ ਲਿਖਦਾ ਆ, ਥੋੜਾ ਜਿਹਾ ਅੱਗੇ ਜਾ ਕੇ ਆਪਾਂ ਸੰਖੇਪ ਕਰ ਦਿੰਨੇ ਆ, ਬਈ ਪੂਰਬ ਪੋਥੀ ਹੁਤੀ ਜੋ ਸੋਈ ਦਈ ਬਿਆਸ ਬੀਚ ਡਬੋਈ, ਪੰਨੇ ਛੇਦੇ ਦਈ ਬਿਹਾਈ, ਜੋ ਸ੍ਰੀ ਗੁਰੂ ਅੰਗਦ ਲਿਖਵਾਈ।
ਹੂੰ
ਬਈ ਜਿਹੜੀ ਪੋਥੀ ਗੁਰੂ ਅੰਗਦ ਸਾਹਿਬ ਨੇ ਲਿਖਵਾਈ ਸੀ ਉਹਦੇ ਪੰਨੇ ਪਾੜ ਕੇ ਤੇ ਦਰਿਆ ਬਿਆਸ ਦੇ ਸਪੁਰਦ ਕਰ ਦਿੱਤੀ
ਹੂੰ
ਹੰਦਾਲੀਆਂ ਨੇ, ਤੇ ਆਪਣੀ ਲਿਖਾਤੀ ਹੈ। ਬਿਲਕੁਲ ਸਹੀ ਆ, ਜਿਹੜੀ ਅੱਜ ਸਾਨੂੰ ਮਿਲਦੀ ਹੈ ਉਹ 1658 ਵਾਲੀ ਹੰਦਾਲੀਆਂ ਵਾਲੀ ਮਿਲਦੀ ਹੈ। ਤੇ ਇੱਥੇ ਜਿਹੜਾ ਹੁਣ ਤੁਸੀਂ ਸਵਾਲ ਕੀਤਾ ਸੀ, ਜਿਹਦਾ ਕੋਈ 10 ਕੁ ਸਾਲ ਹੋ ਗਿਆ ਸਾਨੂੰ ਇਹ ਸਵਾਲ ਕਰਦਿਆਂ ਨੂੰ ਵਿਦਵਾਨਾਂ ਨੂੰ, ਵੀ ਜਿਹੜੀ ਗੁਰੂ ਸਾਹਿਬ ਨੇ ਲਿਖਵਾਈ ਸੀ, ਜੇ ਲਿਖਵਾਈ ਸੀ
ਜੀ ਜੀ
ਤੇ ਸੰਤੋਖ ਸਿੰਘ ਦੇ ਮੁਤਾਬਕ ਉਹ ਪਾੜ ਕੇ ਤੇ ਦਰਿਆ ਬਿਆਸ ਦੇ ਸਪੁਰਦ ਕਰ ਦਿੱਤੀ ਸੀ। ਤੇ ਇਹ ਗੱਲ 1658 ਦੀ ਹੋ ਸਕਦੀ ਹੈ, 57 58 ਦੀ, ਜਦੋਂ ਉਹਨੇ ਆਪਣੀ ਲਿਖਵਾਈ ਹੈ।
ਹਾਂ।
ਤੇ ਅੱਜ ਤੱਕ ਉਹ ਜਿਹੜੀ ਜ਼ਿਕਰ ਕੀਤਾ ਅਨੁਰਾਗ ਸਿੰਘ ਨੇ 1541 ਵਾਲੀ ਜਾਂ ਉਹਦੀ 1544 ਦੀ, ਆਪਣੇ 1540 ਦੀ ਬਣਦੀ ਆ ਤਰੀਕ, ਉਹ ਜਨਮ ਸਾਖੀ ਕਿਸੇ ਨੇ ਵੀ ਨਹੀਂ ਦੇਖੀ। ਤੇ ਜਿੰਨਾ ਚਿਰ ਅਸੀਂ ਕੋਈ ਓਰੀਜਨਲ ਚੀਜ਼ ਨਹੀਂ ਦੇਖਦੇ ਤੇ ਓਨਾ ਚਿਰ ਅਸੀਂ ਜਿਹੜੀ ਦੂਜੀ ਆ ਸਾਡੇ ਸਾਹਮਣੇ ਆ ਉਹਨੂੰ ਮਿਲਾਵਟੀ ਕਿਵੇਂ ਸਿੱਧ ਕਰ ਸਕਦੇ ਆ?
ਹਾਂਜੀ, ਹੁਣ ਆਓ ਸਿੱਧਾ ਤਰੀਕਾਂ ਦੇ ਉੱਤੇ ਕਿ ਤਰੀਕਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਦੋਂ ਜੋਤੀ ਜੋਤ ਸਮਾਉਂਦੇ ਆ, ਕਿੰਨੀ ਉਹਨਾਂ ਦੀ ਟੋਟਲ ਉਮਰ ਆ, ਉਹਨੂੰ ਕਿਵੇਂ ਕੈਲਕੂਲੇਟ ਕਰਦੇ ਹੋ ਕਿ ਪਹਿਲੀ ਵਿਸਾਖ ਨਿਕਲਦੀ ਆ?
ਗੁਰੂ ਨਾਨਕ ਤਰੀਕਾਂ ਦੇ ਵਿੱਚ ਸਾਡੇ ਬਹੁਤ ਮਤਭੇਦ ਹੈਗੇ ਆ, ਔਰ ਸਭ ਤੋਂ ਵੱਡੀ ਗਲਤੀ ਜਾਂ ਸਭ ਤੋਂ ਕਾਮਨ ਗਲਤੀ ਹੈਗੀ ਆ ਬਦੀ ਨੂੰ ਸੁਦੀ ਲਿਖਣਾ ਤੇ ਸੁਦੀ ਨੂੰ ਬਦੀ ਲਿਖਣਾ।
ਓਕੇ।
ਗੁਰੂ ਨਾਨਕ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦੀਆਂ ਸਾਨੂੰ ਦੋ ਤਰੀਕਾਂ ਮਿਲਦੀਆਂ ਆ, ਅੱਸੂ ਬਦੀ 10 ਤੇ ਅੱਸੂ ਸੁਦੀ 10।
ਜੀ, ਪੂਰੇ 3 ਮਿੰਟ ਨੇ ਜੀ, ਪੂਰੇ 3 ਮਿੰਟ ਹੈ, ਸਾਰੀ ਗੱਲ ਬਸ ਸਮਾਪਤ ਕਰਿਓ।
ਠੀਕ ਹੈ ਜੀ।
ਹਾਂਜੀ।
ਜਿਹੜੀ ਅੱਸੂ ਬਦੀ 10 ਤੇ ਅੱਸੂ ਸੁਦੀ 10 ਆ, ਇਹ ਹੈਗਾ ਆ ਬਦੀ ਸੁਦੀ ਦਾ ਭੁਲੇਖਾ ਤੇ ਕਰਤਾਰਪੁਰੀ ਬੀੜ, ਉਹ ਅਸਲੀ ਤਾਂ ਹੈ ਨਹੀਂ ਗੀ, ਪਰ ਉਹਦੇ ਵਿੱਚ ਤਰੀਕ ਸਾਨੂੰ ਲਿਖੀ ਮਿਲਦੀ ਆ ਅੱਸੂ ਬਦੀ 10। ਇਹ ਬਣਦੀ ਹੈਗੀ ਆ ਜੀ 8 ਅੱਸੂ। ਜੇ ਉਮਰ ਆ ਜਿਹੜੀ ਉਹ ਭਾਈ ਸੰਤੋਖ ਸਿੰਘ ਨੇ ਵੀ 70 ਸਾਲ 5 ਮਹੀਨੇ ਤੇ 7 ਦਿਨ ਲਿਖੀ ਆ।
77 ਸਾਲ 5 ਮਹੀਨੇ ਤੇ 7 ਦਿਨ ਹੈ।
70 ਸਾਲ 5 ਮਹੀਨੇ 7 ਦਿਨ।
ਓਕੇ।
ਤੇ ਹੁਣ ਜੇ ਆਪਾਂ 8 ਅੱਸੂ 1596 ਦੇ ਵਿੱਚੋਂ ਉਹ 70 ਸਾਲ 5 ਮਹੀਨੇ 7 ਦਿਨ ਕੱਢ ਦਈਏ,
ਜੀ ਜੀ।
1526 ਤੇ ਇੱਕ ਵਿਸਾਖ ਬਣ ਜਾਂਦੀ ਆ। ਬੜਾ ਸਿੱਧਾ ਫਾਰਮੂਲਾ ਆ, ਸਿੰਪਲ।
ਓਕੇ, ਯਾਨੀ ਕਿ ਗੁਰੂ ਸਾਹਿਬ ਦੀ ਜੋਤੀ ਜੋਤ ਸਮਾਉਣ ਦੀ ਤਰੀਕ ਤੇ ਟੋਟਲ ਕੁੱਲ ਉਮਰ ਹੈ 70 ਸਾਲ 5 ਮਹੀਨੇ ਤੇ 7 ਦਿਨ ਘਟਾਈਏ ਤੇ ਪਹਿਲੀ ਵਿਸਾਖ ਨਿਕਲਦਾ।
ਪਹਿਲੀ ਵਿਸਾਖ ਆ ਜਾਂਦੀ ਆ। ਅੱਛਾ, ਉਹ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀਗੀ ਵੀ ਵਿਸਾਖ ਬਦੀ ਤੇ ਵਿਸਾਖ ਸੁਦੀ, ਉਹਦੇ ਚ ਸਾਨੂੰ ਜਨਮ ਦੀਆਂ ਵੀ ਜਿਹੜੀ ਤਰੀਕ ਹੈਗੀ ਆ, ਚਲੋ ਕੱਤਕ ਵਾਲੀ ਤਾਂ ਸੂਤ ਨਹੀਂ ਆਉਂਦੀ ਕਿਸੇ ਤਰੀਕੇ ਵੀ, ਉਹਨਾਂ ਨੇ ਉਮਰ ਕੱਢੀ ਆ 69 ਸਾਲ 10 ਮਹੀਨੇ 10 ਦਿਨ ਕੱਤਕ ਵਾਲਿਆਂ ਨੇ।
ਓਕੇ।
ਪਰ ਜਦੋਂ ਹੁਣ ਅਸੀਂ ਉਹ ਦੇਖਦੇ ਹੈਗੇ ਆ ਤੇ ਉਹ ਜਿਹੜੀ ਆ ਉਹ ਦਿਨ ਪੂਰੇ ਨਹੀਂ ਹੁੰਦੇ ਉਹਦੇ, ਉਹ ਹਿਸਾਬ ਕਿਤਾਬ ਜੇ ਉਹਦਾ ਲਾ ਕੇ ਦੇਖੀਏ ਤਾਂ।
ਓਕੇ, ਪਰ ਸ਼੍ਰੋਮਣੀ ਕਮੇਟੀ ਆਪ ਲਿਖ ਰਹੀ ਹੈ ਕਿ 15 ਅਪ੍ਰੈਲ 1469 ਨੂੰ ਹੋਇਆ, ਉਹ ਕਿਸ ਬਿਹਾਫ ਦੇ ਉੱਤੇ ਲਿਖ ਰਹੀ ਹੈ? ਭਾਵੇਂ ਮਨਾਵੇ ਜਦੋਂ ਮਰਜ਼ੀ।
ਉਹ ਜਿਹੜੀ ਤਰੀਕ ਹੈਗੀ ਆ, ਉਹ ਜਿਹੜੀ ਜਿਹੜੀ ਹੈਗੀ ਆ ਵਿਸਾਖ ਬਦੀ 3 ਤੇ ਵਿਸਾਖ ਸੁਦੀ 3 ਦਾ ਫੇਰ ਉੱਥੇ ਉਹੀ ਚੱਕਰ ਆ ਜਾਂਦਾ। ਜੇ ਵਿਸਾਖ ਸੁਦੀ 3 ਆ ਤਾਂ ਫੇਰ ਉਹਦੀ 15 ਅਪ੍ਰੈਲ ਬਣਦੀ ਆ, ਤੇ ਜੇ ਅਸੀਂ ਉਹਨੂੰ ਵਿਸਾਖ ਬਦੀ 3 ਮੰਨ ਲਈਏ ਤੇ ਉਹ 30 ਮਾਰਚ ਬਣਦੀ ਆ।
ਹਾਂ,
ਇਹਦਾ ਇੱਕ ਸਾਨੂੰ ਹੋਰ ਸਬੂਤ ਮਿਲਦਾ ਆ ਹੋਰ ਪਾਸਿਓਂ। ਉਹ ਕਿਤਾਬ ਦਾ ਨਾਂ ਆ ਮਸਤੀ ਦਾ ਨਵਾਜੀ, ਉਹਦੇ ਵਿੱਚ ਸਾਰੇ ਹੀ ਪਰਸ਼ੀਅਨ ਜਿਹੜੇ ਸੀਗੇ ਆਰਟੀਕਲ ਉਸ ਵੇਲੇ ਦੇ ਦੂਜੇ ਪਾਸਿਓਂ ਆਉਂਦੇ।
ਸਰਬਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਤੁਸੀਂ ਵਿਸਤਾਰ ਦੇ ਵਿੱਚ ਸਾਰਾ ਜ਼ਿਕਰ ਕੀਤਾ ਹੈ, 70 ਸਾਲ 5 ਮਹੀਨੇ ਤੇ 7 ਦਿਨ, ਉਹਦੇ ਨਾਲ ਇੱਕ ਵਿਸਾਖ ਬਣਦਾ। ਇਸ ਕਰਕੇ ਸਿੱਖਾਂ ਨੂੰ ਚਾਹੀਦਾ ਕਿ ਜਿਹੜੇ ਅਸਲ ਦਿਨ ਨੇ ਗੁਰੂ ਸਾਹਿਬਾਨ ਦੇ, ਉਹਨਾਂ ਦਿਨਾਂ ਦੇ ਵਿੱਚ ਹੀ ਆਪਾਂ ਮਨਾਈਏ, ਨਾ ਕਿ ਸ਼੍ਰੋਮਣੀ ਕਮੇਟੀ ਜਿਵੇਂ ਕਹਿ ਰਹੀ ਹੈ ਪੰਡਤਾਂ ਦੇ ਕਹੇ ਦੇ ਉਸ ਤਰ੍ਹਾਂ ਮਨਾਈਏ। ਤੁਹਾਡਾ ਤਹਿ ਦਿਲੋਂ ਧੰਨਵਾਦ, ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ ਮੈਥਮੈਟਿਕਸ ਦੇ ਬੜੇ ਐਕਸਪਰਟ ਨੇ ਦਿਨਾਂ ਦੇ, ਤੇ ਮੈਂ ਯਾਦ ਕਰਾ ਦਿਆਂ ਕਿ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਵੱਲੋਂ 13 ਅਪ੍ਰੈਲ ਨੂੰ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ ਇਹ ਸਮਾਗਮ ਕਰਾਇਆ ਜਾ ਰਿਹਾ। 14 ਅਪ੍ਰੈਲ ਨੂੰ ਸਿੰਘ ਸਭਾ ਕੈਨੇਡਾ ਜਿਹੜਾ ਸਰੀ ਦੇ ਵਿੱਚ ਹੈ, ਉਹ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਨੇ, ਜਿੱਥੇ ਵੱਡੇ ਵਿਦਵਾਨ ਪਹੁੰਚ ਰਹੇ ਨੇ, ਤੇ ਨਗਰ ਕੀਰਤਨ 12 ਨੂੰ ਤੇ 19 ਨੂੰ ਹੈ। ਯਾਦ ਰੱਖਿਓ, ਲਾਈਵ ਪ੍ਰਸਾਰਣ ਕੀਤਾ ਜਾਏਗਾ FII media ਤੇ ਇਹਨਾਂ ਦੇ ਸਾਰੇ ਸਹਿਯੋਗੀ ਟੈਲੀਵਿਜ਼ਨ ਵੱਲੋਂ। ਇੱਕ ਨਹੀਂ, ਦੋ ਨਹੀਂ, ਦਰਜਨਾਂ ਹੀ ਟੈਲੀਵਿਜ਼ਨ ਨੇ ਸਾਡੇ ਜਿਨ੍ਹਾਂ ਦੇ ਉੱਤੇ ਲਾਈਵ ਚੱਲੇਗਾ। ਪ੍ਰੋਗਰਾਮ ਦੇ ਵਿੱਚ ਤੁਹਾਡਾ ਸਹਿਯੋਗ ਲਈ ਧੰਨਵਾਦ। ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ 6 ਵਜੇ ਲੈ ਕੇ ਹਾਜ਼ਰ ਹੋਣਗੇ। 9 ਵਜੇ ਇਸੇ ਪ੍ਰੋਗਰਾਮ dillan di sanjh ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਧੰਨਵਾਦ ਜੀ।